ਹਾਂਜੀ ਵਾਲੀ ਸਾਹਿਬ, ਜਿਹੜੀ ਮੀਟਿੰਗ ਰੱਖੀ ਗਈ?
ਗੁਰੂ ਗ੍ਰੰਥ ਸਾਹਿਬ ਦੀ ਦੋ ਤੁਕਾਂ ਕਹਿਣਾ ਚਾਹੁੰਦਾ ਕਿ ਐਤੀ ਮਾਰ ਪਈ ਕੁਰਲਾਣੇ, ਤੈਂ ਕੀ ਦਰਦ ਨਾ ਆਇਆ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਨੈਸ਼ਨਲ ਨਹੀਂ ਇੰਟਰਨੈਸ਼ਨਲ ਲੈਵਲ ਤੇ ਇੱਕ ਸਲੋਗਨ ਦਿੱਤਾ ਕਿ ਬੇਟੀ ਬਚਾਓ ਬੇਟੀ ਪੜ੍ਹਾਓ। ਲੇਕਿਨ ਪੰਜਾਬ ਜਿਹੜਾ ਗੁਰੂਆਂ ਪੀਰਾਂ ਦੀ ਧਰਤੀ ਹੈ, ਪੰਜ ਦਰਿਆਵਾਂ ਦੀ ਧਰਤੀ ਹੈ, ਛੇਵਾਂ ਦਰਿਆ ਪਿਛਲੇ ਤਕਰੀਬਨ ਪੰਦਰਾਂ ਸਾਲਾਂ ਤੋਂ ਨਸ਼ੇ ਦਾ ਉਹ ਵਗ ਰਿਹਾ ਸੀਗਾ। ਸੱਤਵਾਂ ਦਰਿਆ ਇੱਕ ਹੋਰ ਵਗਣ ਲੱਗ ਪਿਆ, ਉਹ ਹੈਗਾ ਨਾ ਇਨਸਾਫੀ ਦਾ। ਨਾ ਇਨਸਾਫੀ ਕਿਸ ਪ੍ਰਕਾਰ ਦੀ ਵੀ ਤੁਹਾਡੇ ਨਾਲ ਕਿਸੇ ਪ੍ਰਕਾਰ ਦਾ ਕੋਈ ਧੱਕਾ ਹੋ ਜਾਵੇ, ਤੁਹਾਡੀ ਸੁਣਨ ਵਾਲਾ ਕੋਈ ਨਹੀਂ ਹੈ। ਲੇਕਿਨ ਹੁਣ ਜਿਹੜਾ ਵਕਤ ਆ ਬਦਲ ਗਿਆ ਹੋਇਆ, ਉਸ ਤੋਂ ਵੀ ਭੈੜਾ ਸਮਾਂ ਆ ਗਿਆ ਸਿਰਫ ਲੁਧਿਆਣੇ ਸ਼ਹਿਰ ਲਈ। ਕੱਲ੍ਹ ਐਡਾ ਵੱਡਾ ਇੰਸੀਡੈਂਸ ਹੋਇਆ, ਥਾਪਰ ਸਾਹਿਬ ਦੇ ਉੱਤੇ ਅਟੈਕ ਹੋਇਆ, ਕਿੱਡੀਆਂ ਕਿੱਡੀਆਂ ਲੁੱਟਾਂ ਖੋਹਾਂ ਹੋਈਆਂ। ਜਿਹੜਾ ਟੋਟਲ ਜਿਹੜਾ ਲਾਅ ਐਂਡ ਆਰਡਰ ਆ ਲੁਧਿਆਣੇ ਸ਼ਹਿਰ ਦਾ, ਪੰਜਾਬ ਦਾ, ਬਿਲਕੁਲ ਪੂਰੀ ਤਰ੍ਹਾਂ ਡਿਸਆਰਡਰ ਹੋ ਚੁੱਕਿਆ। ਮਾਣਯੋਗ ਭਗਵੰਤ ਸਿੰਘ ਮਾਨ, ਜਿਨ੍ਹਾਂ ਨੇ ਸ਼ਾਇਦ ਅੱਜ ਤੋਂ ਸਾਲ ਡੇਢ ਦੋ ਸਾਲ ਪਹਿਲਾਂ ਸ਼ਾਦੀ ਕਰਾਈ ਸੀ, ਉਹਨਾਂ ਦੇ ਘਰੇ ਬੇਟੀ ਹੋਈ ਆ। ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦੀ ਰਮਾਇਣ ਦੀਆਂ ਦੋ ਤੁਕਾਂ ਕਿ ਜਨਨੀ ਔਰ ਜਨਮ ਭੂਮੀ ਸਵਰਗ ਸੇ ਵੀ ਬੜਕਰ ਹੈ। ਕਹਿਣ ਦਾ ਭਾਵ ਕਿ ਸਾਡੀ ਮਾਤਾ, ਸਾਡੀ ਭੈਣ, ਸਾਡੀ ਅਰਧਾਂਗਣੀ, ਸਾਡੀ ਬੇਟੀ, ਉਹ ਸਾਡੇ ਲਈ ਸਰਵੋ ਸਰਵ ਹੈ, ਸਾਡੇ ਲਈ ਪੂਜਨੀय ਹੈ। ਲੇਕਿਨ ਉਹ ਪੂਜਨੀय ਕਿਵੇਂ ਹੈ? ਵੀ ਜੇ ਅਸੀਂ ਉਹਦੀ ਰੱਖਿਆ ਕਰਦੇ ਹਾਂ, ਜੇ ਅਸੀਂ ਉਹਨੂੰ ਸੁਰੱਖਿਅਤ ਰੱਖਦੇ ਹਾਂ ਔਰ ਜੇ ਅਸੀਂ ਉਹਨੂੰ ਪੜ੍ਹਨ ਲਿਖਣ ਦਾ ਜਾਂ ਅੱਗੇ ਵਧਣ ਦਾ ਮੌਕਾ ਦਿੰਦੇ ਹਾਂ। ਇੱਕ ਬੇਟੀ ਜਿਹਦੇ ਨਾਲ ਅੱਜ ਤੋਂ ਸੱਤ ਅੱਠ ਮਹੀਨੇ ਪਹਿਲਾਂ ਬਲਾਤਕਾਰ ਕੀਤਾ ਗਿਆ, ਬਲਾਤਕਾਰ ਕਰਨ ਤੋਂ ਬਾਅਦ ਜਿਹੜੇ ਦੋਸ਼ੀ ਸੀ ਉਹਨਾਂ ਬਾਰੇ ਉਹ ਬੱਚੀ ਨੇ ਕਿਸੇ ਪ੍ਰਕਾਰ ਪੇਟ 'ਚ ਦਰਦ ਹੋਇਆ, ਮਾਂ-ਬਾਪ ਨੂੰ ਦੱਸਿਆ, ਮਾਂ-ਬਾਪ ਨੇ ਜਾ ਕੇ ਆਪਣੇ ਮਕਾਨ ਮਾਲਕ ਸੋਨੂ ਜੀ ਨੂੰ ਦੱਸਿਆ, ਸੋਨੂ ਜੀ ਨੇ ਆਪਣੇ ਮਿੱਤਰ ਨੂੰ ਦੱਸਿਆ, ਇਹ ਅੱਗੇ ਉਹਨੂੰ ਪੁਲਿਸ ਕੋਲ ਲੈ ਕੇ ਗਏ। ਪੁਲਿਸ ਵਾਲਿਆਂ ਨੇ ਐਡੀ ਵੱਡੀ ਸ਼ਾਬਾਸ਼ੀ ਵਾਲਾ ਕੰਮ ਕੀਤਾ। ਨਾਮ ਲਿਖਾਉਣ ਤੋਂ ਬਾਅਦ ਜਦੋਂ ਪੁਲਿਸ ਨੂੰ ਪਤਾ ਲੱਗਿਆ ਕਿ ਮਾਣਯੋਗ ਐਮਐਲਏ ਮੈਡਮ ਛੀਨਾ ਦੇ ਨਜ਼ਦੀਕੀ ਆ, ਤੇ ਉਸ ਗੱਲ ਨੂੰ ਠੰਡੇ ਬਸਤੇ 'ਚ ਪਾ ਦਿੱਤਾ ਗਿਆ। ਇਹਨਾਂ ਨੂੰ ਹਾਈ ਕੋਰਟ ਦਾ ਸਹਾਰਾ ਲੈਣਾ ਪਿਆ। ਹਾਈ ਕੋਰਟ ਨੇ ਡਾਇਰੈਕਸ਼ਨ ਦਿੱਤੀ ਤੇ ਫਿਰ ਦੋ ਬੰਦਿਆਂ ਦੇ ਪਰਚਾ ਨੋਮੀਨੇਟ ਹੋਇਆ। ਬੱਚੀ ਦੀ ਪ੍ਰੈਗਨੈਂਸੀ ਦੀ ਗੱਲ ਹੋਈ, ਬੱਚੀ ਬਾਰੇ ਫਿਰ ਹਾਈ ਕੋਰਟ ਨੇ ਕਿਹਾ ਜਾਂ ਅਬੋਰਟ ਕਰਾਓ, ਜੇ ਬੱਚਾ ਹੋਣ ਵਾਲਾ ਤਾਂ ਬੱਚਾ ਪੈਦਾ ਹੋਣ ਦਿਓ। ਬੱਚਾ ਪੈਦਾ ਹੋਇਆ, ਉਹ ਮ੍ਰਿਤ ਸੀ, ਹੀ ਸ਼ੀ ਵਾਸ ਡੈਡ, ਯਾਨੀ ਕਿ ਬਿਟੀਆ ਦੇ ਪੇਟ 'ਚ ਬਿਟੀਆ ਹੀ ਪੈਦਾ ਹੋਈ, ਉਹ ਵੀ ਮ੍ਰਿਤ। ਤੁਸੀਂ ਦੇਖੋ ਕਿੱਡੀ ਵੱਡੀ ਤਰਾਸਦੀ ਹੈ। ਉਸ ਤੋਂ ਬਾਅਦ ਹਾਈ ਕੋਰਟ ਨੂੰ ਦੁਬਾਰਾ ਰਿਕੁਐਸਟ ਕੀਤੀ ਗਈ, ਹਾਈ ਕੋਰਟ ਨੇ ਇਹ ਦੋ ਬੰਦਿਆਂ ਨੂੰ ਨੋਮੀਨੇਟ ਕਰਾਇਆ ਇੱਕ ਸੌ ਚੌਂਹਠ ਦੇ ਕੁੜੀ ਦੇ ਬਿਆਨਾਂ ਤੋਂ ਬਾਅਦ, ਔਰ ਇਹਨਾਂ ਦਾ ਪਿੱਛਾ ਕੀਤਾ ਗਿਆ, ਇਹਨਾਂ ਨੂੰ ਥ੍ਰੈਟ ਕੀਤਾ ਗਿਆ ਤਰ੍ਹਾਂ ਤਰ੍ਹਾਂ ਦੇ ਤਰੀਕਿਆਂ ਨਾਲ, ਕਦੇ ਮਾਣਯੋਗ ਪੁਲਿਸ ਵੱਲੋਂ, ਕਦੇ ਰਿਸਪੈਕਟਡ ਐਮਐਲਏ ਦੇ ਸਾਥੀਆਂ ਵੱਲੋਂ।
ਤਰ੍ਹਾਂ ਤਰ੍ਹਾਂ ਦੇ ਲਾਲਚ, ਤਰ੍ਹਾਂ ਤਰ੍ਹਾਂ ਦੇ ਥ੍ਰੈਟ, ਈਵਨ ਕਿ ਇਹਨਾਂ ਨੂੰ ਫਾਲਸ ਕੇਸਿਸ ਦੇ ਵਿੱਚ ਇਨਵੋਲਵ ਕਰਨ ਲਈ ਵੀ ਬੜੀ ਅਣਥੱਕ ਕੋਸ਼ਿਸ਼ ਕੀਤੀ ਗਈ, ਲੇਕਿਨ ਉਹ ਕਾਮਯਾਬ ਨਹੀਂ ਹੋਏ। ਅੱਜ ਗੱਲ ਇੱਥੇ ਖੜੀ ਹੈ ਕਿ ਉਹ ਜਿਹੜਾ ਅਕਿਊਜ਼ਡ ਗੌਰਵ ਹੈ, ਤੁਸੀਂ ਉਹਦੀ ਹਿੰਮਤ ਦੇਖੋ ਮਾਨਯੋਗ ਮੀਡੀਆ ਸਾਹਿਬ, ਵੀ ਤੁਸੀਂ ਉਹਦੀ ਹਿੰਮਤ ਦੇਖੋ ਵੀ ਇੱਕ ਹਫ਼ਤਾ ਪਹਿਲਾਂ, ਪੰਜ ਦਿਨ ਪਹਿਲਾਂ ਉਹ ਮੈਡਮ ਛੀਨਾ ਦੇ ਨਾਲ ਬੈਠ ਕੇ ਹੈਪੀ ਬਰਥਡੇ ਟੂ you ਕਰਦਾ। ਮੈਂ ਜਲੰਧਰ ਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੀ ਬਾਈ ਇਲੈਕਸ਼ਨ ਹੋ ਰਹੀ ਆ, ਉਹਦੇ 'ਚ ਤੁਸੀਂ ਮਾਨਯੋਗ ਭਗਵੰਤ ਸਿੰਘ ਮਾਨ ਨੂੰ ਜ਼ਰੂਰ ਸਵਾਲ ਕਰਿਓ ਕਿ ਕੀ ਬੇਟੀਆਂ ਇਸ ਪ੍ਰਕਾਰ ਸੁਰੱਖਿਅਤ ਨੇ? ਕੀ ਬੇਟੀਆਂ ਦਾ ਪੰਜਾਬ 'ਚ ਇਹੀ ਹਾਲ ਹੋਏਗਾ? ਉਲਟੀ ਤੁਹਾਡੀ ਪੁਲਿਸ ਉਹਨਾਂ ਬੰਦਿਆਂ ਨੂੰ ਥ੍ਰੈਟ ਕਰ ਰਹੀ ਹੈ ਵੀ ਤੁਸੀਂ ਕਿਉਂ ਹੈਲਪ ਕਰ ਰਹੇ ਹੋ ਉਹਨਾਂ ਦੀ। ਇਸ ਕਰਕੇ ਅਸੀਂ ਪੁਲਿਸ ਪ੍ਰਸ਼ਾਸਨ ਨੂੰ, ਮਾਨਯੋਗ ਸੀਐਮ ਸਾਹਿਬ ਨੂੰ ਔਰ ਸਾਡੇ ਸ਼ਹਿਰ ਦੇ ਦੋ ਬਹੁਤ ਵੱਡੇ ਨਲਾਇਕ ਹੋਣਹਾਰ ਲੀਡਰ ਰਾਜਾ ਵੜਿੰਗ ਔਰ ਰਵਨੀਤ ਬਿੱਟੂ ਨੂੰ ਇਹ ਗੱਲ ਪੁੱਛਣਾ ਚਾਹੁੰਦੇ ਆ ਕਿ ਕੀ ਇਹ ਬੱਚਿਆਂ ਨੂੰ ਇਨਸਾਫ ਦਿਵਾਉਣ ਦੇ ਵਿੱਚ ਖੜੋਗੇ? ਸੁਖਬੀਰ ਸਿੰਘ ਬਾਦਲ ਨੂੰ ਪੁੱਛਣਾ ਚਾਹੁੰਦੇ ਆ, ਸੋਨੀ ਸਾਹਿਬ ਨੇ ਗੱਲ ਕੀਤੀ ਨੰਨੀ ਛਾਂ ਤੁਹਾਡੀ ਵਾਈਫ ਚਲਾਉਂਦੀ ਆ, ਕਿ ਤੁਹਾਡੇ ਕਾਰਿਆਕਰਤਾਵਾਂ ਨੇ ਹੁਣ ਤੱਕ ਤੁਹਾਡੇ ਨੌਲੇਜ 'ਚ ਗੱਲ ਪਾਈ ਨਹੀਂ? ਮਾਨਯੋਗ ਆਪਣੇ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਪੁੱਛਣਾ ਚਾਹੁੰਦੇ ਆ, ਨਰਿੰਦਰ ਮੋਦੀ ਜੀ ਨੂੰ, ਕਿ ਤੁਹਾਡੇ ਨੌਲੇਜ 'ਚ ਇਹ ਗੱਲ ਨਹੀਂ ਆਈ? ਕੱਲੀ ਕੱਲੀ ਗੱਲ ਨੌਲੇਜ 'ਚ ਰੱਖਦੇ ਹੋ। ਔਰ ਸੋਮਵਾਰ ਤੱਕ ਅਸੀਂ ਮੰਗਲਵਾਰ ਤੱਕ ਵੇਟ ਕਰਾਂਗੇ, ਉਸ ਤੋਂ ਬਾਅਦ ਅਸੀਂ ਇੱਕ ਸ਼ਾਂਤੀ ਮਾਰਚ ਕੱਢਾਂਗੇ, ਉਹ ਹੋਏਗਾ ਪੂਰੇ ਜ਼ਿਲ੍ਹੇ ਲੈਵਲ ਦਾ, ਫਿਰ ਅਸੀਂ ਪੰਜਾਬ ਲੈਵਲ ਤੇ ਐਜੀਟੇਸ਼ਨ ਕਰਾਂਗੇ, ਅਦਰਵਾਈਜ਼ ਫਿਰ ਅਸੀਂ ਪ੍ਰਾਈਮ ਮਿਨਿਸਟਰ ਸਾਹਿਬ ਦੀ ਕੋਠੀ ਦਾ ਘਿਰਾਵ ਕਰਨ ਦੀ, ਮੁੱਖ ਮੰਤਰੀ ਸਾਹਿਬ ਦੀ ਕੋਠੀ ਦਾ ਘਿਰਾਵ ਕਰਨ ਦਾ ਵੀ ਪੂਰਾ ਪ੍ਰਯਾਸ ਕਰਾਂਗੇ।
ਬਾਲੀ ਸਾਹਿਬ, ਜਿੱਦਾਂ ਦੱਸਿਆ ਗਿਆ ਤਕਰੀਬਨ ਜਿਹੜੇ ਦੋ ਬੰਦੇ ਫੜ ਉਹਨਾਂ ਦਾ ਪਾ ਦਿੱਤੀ ਗਈ ਹੈ।
ਉਹਨਾਂ ਦੀ ਅਰੈਸਟ ਪਾ ਦਿੱਤੀ ਗਈ ਹੈ, ਲੇਕਿਨ ਜਿਹੜਾ ਮੇਨ ਅਕਿਊਜ਼ਡ ਗੌਰਵ ਹੈ, ਜਿਹਨੇ ਇਹ ਘ੍ਰਿਣਿਤ ਕਾਰਿਆ ਕੀਤਾ ਸੀ ਇਹਨਾਂ ਨੂੰ ਨਾਲ ਲੈ ਕੇ, ਉਹ ਮੈਡਮ ਐਮਐਲਏ ਸਾਹਿਬ ਦਾ ਬਹੁਤ ਨਜ਼ਦੀਕੀ ਹੈ, ਉਹਦੇ ਤੇ ਪੁਲਿਸ ਕਾਰਵਾਈ ਨਹੀਂ ਹੋ ਰਹੀ। ਅਸੀਂ ਚਾਹੁੰਦੇ ਹਾਂ ਵੀ ਉਹਨੂੰ ਜਲਦ ਤੋਂ ਜਲਦ ਅਰੈਸਟ ਕੀਤਾ ਜਾਵੇ। ਦੋਸ਼ੀਆਂ ਨੂੰ ਸਲਾਖਾਂ ਦੇ ਪਿੱਛੇ ਪਹੁੰਚਾ ਕੇ ਮਾਣਯੋਗ ਸਟੇਟ ਗਵਰਨਮੈਂਟ ਸਾਹਿਬ ਨੂੰ ਬੇਨਤੀ ਆ ਕਿ ਫਾਸਟ ਟਰੈਕ ਕੋਰਟ 'ਚ ਇਸ ਕੇਸ ਨੂੰ ਚਲਾ ਕੇ ਇਹਨਾਂ ਦੋਸ਼ੀਆਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ।
ਯਾਨੀ ਜਿੱਦਾਂ ਤੁਸੀਂ ਦੱਸਿਆ ਵੀ ਤਕਰੀਬਨ ਉਹ ਕੀਤਾ ਗਿਆ, ਤੇ ਜਿਹੜੇ ਫੜੇ ਨੇ ਉਹ ਲੁ- ਲੁਧਿਆਣੇ ਦੇ, ਜਿਨ੍ਹਾਂ ਨੇ ਕੰਮ ਕੀਤਾ ਲੁਧਿਆਣੇ ਦੇ, ਕਿੱਥੇ ਦੇ ਨੇ?
ਦੇਖੋ ਜੀ, ਉਹਨਾਂ ਦੀ ਬੈਕਗ੍ਰਾਉਂਡ ਤਾਂ ਨਹੀਂ ਮੈਨੂੰ ਪਤਾ, ਪਰ ਐਟ ਪ੍ਰੈਜ਼ੈਂਟ ਉਹ ਸਾਰੇ ਦੇ ਸਾਰੇ ਜਿਹੜਾ ਉਹਨਾਂ ਦਾ ਲੋਕਲ ਐਡਰੈਸ ਹੈ ਉਹ ਲੁਧਿਆਣੇ ਸ਼ਹਿਰ ਦਾ ਹੀ ਹੈ ਔਰ ਹਲੇ ਵੀ ਲੁਧਿਆਣੇ ਸ਼ਹਿਰ 'ਚ ਘੁੰਮ ਰਹੇ ਆ। ਆਹ ਤਕਰੀਬਨ ਚਾਰ ਪੰਜ ਦਿਨ ਪਹਿਲਾਂ ਦੀ ਵੀਡੀਓ ਹੈ ਉਹਨਾਂ ਦੀ, ਦੋ ਦਿਨ ਪਹਿਲਾਂ ਦੀ ਵੀਡੀਓ ਸੌਰੀ, ਜਿਹਦੇ ਵਿੱਚ ਜਿਹਦੇ ਵਿੱਚ ਉਹ ਬਰਥਡੇ ਸੈਲੀਬ੍ਰੇਟ ਕਰ ਰਹੇ ਆ, ਚਾਰੇ ਜਣੇ ਬੈਠ ਕੇ ਕੇਕ ਕੱਟ ਰਹੇ ਆ, ਦਾਰੂ ਪੀ ਰਹੇ ਆ, ਹੁੱਲੜਬਾਜੀ ਕਰ ਰਹੇ ਆ, ਮੈਡਮ ਦੇ ਨਾਲ ਬੈਠ ਕੇ ਕੇਕ ਕੱਟ ਰਹੇ ਆ, ਬਟ ਕਿਸੇ ਪ੍ਰਕਾਰ ਦਾ ਕੋਈ ਐਕਸ਼ਨ ਜਾਂ ਰਿਐਕਸ਼ਨ ਪੁਲਿਸ ਵੱਲੋਂ ਇਹਨਾਂ ਤੇ ਨਹੀਂ ਹੋਇਆ।
ਦੋ ਦਿਨ
ਇਹਨਾਂ ਤੇ ਅਸੀਂ ਚਾਹੁੰਦੇ ਹਾਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਬਾਕੀਆਂ ਨੂੰ ਵੀ ਇਸ ਗੱਲ ਦੀ ਨੱਥ ਪਵੇ ਵੀ ਇਸ ਤਰ੍ਹਾਂ ਦਾ ਕੰਮ ਕਰਨ ਤੋਂ ਪਹਿਲਾਂ ਬੇਟੀ ਕਿਵੇਂ ਸੇਵ ਕਰਨੀ ਹੈ। ਇਹ ਸਾਨੂੰ ਸਾਰਿਆਂ ਨੂੰ ਬੜਾ ਸੋਚ ਦਾ ਵਿਸ਼ਾ, ਇਨਸਾਫ ਦੀ ਆਸ 'ਤੇ ਬੈਠੀ ਹੋਈ ਬੇਟੀ ਕਿ ਮੈਨੂੰ ਕਦੋਂ ਇਨਸਾਫ ਮਿਲੇਗਾ। ਅਸੀਂ ਸਾਰੇ ਮਿਲ ਕੇ ਮਾਣਯੋਗ ਮੇਰੇ ਵੱਡੇ ਵੀਰ ਰਿਸਪੈਕਟਡ ਸ਼ਿਵ ਸੋਨੀ ਜੀ, ਸੋਨੂ ਜੀ, ਆਪਣੇ ਬੀਸੀ ਭਾਈ ਸਾਹਿਬ ਆਏ ਆ, ਹੋਰ ਵੀ ਸਾਰੇ ਪਹੁੰਚੇ, ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਾਨੂ ਹੁਣੀ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਪ੍ਰਕਾਸ਼ ਜੀ ਵੀ ਇਸ ਲੜਾਈ ਦੇ ਵਿੱਚ ਅਸੀਂ ਸਾਰੇ ਇਕੱਠੇ ਕਰੇ ਆ ਤੇ ਅਸੀਂ ਸਾਰੇ ਮਿਲ ਕੇ ਇਹਨੂੰ ਲੜਾਈ ਨੂੰ ਲੜਾਂਗੇ। ਜਿੰਨੀ ਜਲਦੀ ਹੋ ਸਕਿਆ ਦੋਸ਼ੀਆਂ ਨੂੰ ਸਲਾਖਾਂ ਪਿੱਛੇ ਪਹੁੰਚਾਉਣ ਲਈ ਅਸੀਂ ਪੂਰਾ ਪ੍ਰਯਾਸ ਕਰਾਂਗੇ।
ਠੀਕ ਹੈ, ਜਿਹੜੀ ਮੀਟਿੰਗ
ਹਾਂਜੀ ਜੀ, ਪਹਿਲਾਂ ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਇੱਕ ਤੇਰਾਂ ਸਾਲ ਦੀ ਕੁੜੀ ਦੇ ਨਾਲ ਅੱਜ ਤੋਂ ਛੇ ਸੱਤ ਮਹੀਨੇ ਬਲਾਤਕਾਰ ਹੋਇਆ ਸੀ ਜੀ। ਉਸ ਵਿਸ਼ੇ 'ਚ ਮੀਟਿੰਗ ਰੱਖੀ ਗਈ ਹੈ ਅੱਜ, ਕਿਉਂਕਿ ਉਸ ਕੁੜੀ ਨੂੰ ਇਨਸਾਫ ਨਹੀਂ ਮਿਲਿਆ। ਉਹ ਸਭ ਜਗ੍ਹਾ ਜਾਈ, ਸਭ ਜਗ੍ਹਾ ਘੁੰਮ ਆਈ ਜੀ। ਜਿਹੜੇ ਮੇਨ ਅਕਿਊਜ਼ਡ ਹੈ, ਉਹ ਹਜੇ ਵੀ ਬਾਹਰ ਘੁੰਮ ਰਹੇ ਤੇ ਉਹਨਾਂ ਨੇ ਦੋ ਫੜ ਕੇ ਉਹਨਾਂ ਨੇ ਅੰਦਰ ਦੇ ਦਿੱਤੇ ਪੁਲਿਸ ਨੇ, ਤੇ ਦੋ ਅਕਿਊਜ਼ ਹਜੇ ਵੀ ਬਾਹਰ ਹੈ। ਉਹ ਪਾਰਟੀਆਂ ਕਰ ਰਹੇ, ਸਭ ਕੁਝ ਕਰ ਰਹੇ ਜੀ, ਜਨਮ ਦਿਨ ਮਨਾ ਰਹੇ ਹੈ, ਤੇ ਉਹਨਾਂ ਨੂੰ ਪੁਲਿਸ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ। ਉਲਟਾ ਪੁਲਿਸ ਕੰਪਰੋਮਾਈਜ਼ ਦਾ ਦਬਾਅ ਬਣਾ ਰਹੀ ਹੈ ਵੀ ਕੰਪਰੋਮਾਈਜ਼ ਕੀਤਾ ਜਾਵੇ, ਤੇ ਹੋਰ ਬੰਦੇ ਜਿਹੜੇ ਵਿੱਚ ਹੈਗੇ ਉਹ ਵੀ ਕੰਪਰੋਮਾਈਜ਼ ਦਾ ਦਬਾਅ ਬਣਾ ਰਹੇ। ਤੇ ਸਾਨੂੰ ਕਿਹਾ ਗਿਆ ਵੀ ਤੁਹਾਡੇ ਤੇ ਪਰਚਾ ਦੇ ਦਾਂਗੇ, ਤੁਹਾਨੂੰ ਅੰਦਰ ਦੇ ਦਾਂਗੇ ਜੇ ਤੁਸੀਂ ਕੰਪਰੋਮਾਈਜ਼ ਨਾ ਕਰਾਇਆ, ਜੇ ਤੁਸੀਂ ਕੁੜੀ ਦਾ ਸਾਥ ਨਾ ਛੱਡਿਆ। ਹੁਣ ਮੇਰੇ ਮਕਾਨ 'ਚ ਰਹਿੰਦੇ, ਉਹ ਕੁੜੀ ਮੇਰੇ ਬੱਚਿਆਂ ਨਾਲ ਖੇਲੀ ਕੁੱਦੀ ਹੈ, ਮੈਂ ਹੁਣ ਕਿੱਦਾਂ ਪਿੱਛੇ ਹਟ ਜਾਵਾਂ ਜੀ? ਹੁਣ ਬਹੁਤ ਦੂਰ ਤੱਕ ਆ ਗਏ, ਪਿੱਛੇ ਹਟਣ ਦਾ ਕੋਈ ਰਸਤਾ ਹੈਗਾ ਹੀ ਨਹੀਂ। ਤੇ ਮੈਂ
ਸਰ, ਅੱਜ ਕਿਹੜੀ ਸੰਸਥਾ ਜਿਹੜੀ ਅੱਜ ਉਹਨਾਂ ਦੇ ਨਾਲ ਜੁੜੀ ਹੋਈ ਨਾਲ?
ਹਾਂਜੀ, ਆਹ ਸੰਸਥਾ ਭਾਜੀ, ਮੈਂ ਹੁਣ ਭਾਜੀ ਨਾਲ ਹਾਂ, ਭਗਵਾਨ ਵਾਲਮੀਕੀ ਸੇਵਾ ਸਿੰਘ ਰਜਿਸਟਰ ਹੈ ਜੀ।
ਭਗਵਾਨ ਵਾਲਮੀਕੀ ਸੇਵਕ ਸੰਘ ਹੈ ਜੀ।
ਤੇ ਇਹਨਾਂ ਨੂੰ ਆ ਕੇ ਮੈਂ ਸਾਰਾ ਕੁਝ ਕੁੜੀ ਦੀ ਮਾਂ ਪਿਓ ਨੂੰ ਲਿਆ ਕੇ ਮਿਲਾਇਆ, ਤੇ ਕਿਉਂਕਿ ਉਹਨਾਂ ਨੂੰ ਮੈਨੂੰ ਧਮਕੀ ਦੀ ਹੈ ਕਿ ਤੈਨੂੰ ਅੰਦਰ ਕਰਾ ਦਾਂਗੇ ਜਾਂ ਕੁਛ ਕਰਾ ਦਾਂਗੇ। ਹੁਣ ਇਹ ਲੜਾਈ ਜਿਹੜੀ ਹੈਗੀ ਹੈ, ਜੇ ਮੈਂ ਅੰਦਰ ਹੋ ਗਿਆ ਤਾਂ ਲੜਾਈ ਬੰਦ ਹੋ ਜਾਣੀ ਹੈ, ਉਹ ਵਿਚਾਰਿਆਂ ਤੋਂ ਕਿਤੇ ਆ ਜਾ ਨਹੀਂ ਹੋਣਾ। ਤੇ ਮੈਂ ਤਾਂ ਮੇਰੇ ਬੜੇ ਭਾਈ ਜੀ ਆਪਣਾ ਸ਼ਿਵ ਸੋਨੀ ਜੀ, ਰਵੀ ਬਾਲੀ ਜੀ, ਤੇ ਮੈਂ ਇਹਨਾਂ ਦੇ ਹੱਥ 'ਚ ਹੁਣ ਕੇਸ ਦੇ ਦਿੱਤਾ। ਹੁਣ ਅੱਗੇ ਇਹਨਾਂ ਨੇ ਹੀ ਹੈਂਡਓਵਰ ਕਰਨਾ ਹੈ, ਠੀਕ ਹੈ। ਜਿੱਦਾਂ ਵੀ ਚੱਲੇਗਾ, ਜੇ ਮੇਰੇ ਨਾਲ ਕੋਈ ਵੀ ਹਾਦਸਾ ਹੋ ਜਾਂਦਾ, ਇਹਦੇ ਜ਼ਿੰਮੇਵਾਰ ਤੇ ਆਈ ਗੌਰਵ ਔਰ ਇਹ ਇਹਦੀ ਪੂਰੀ ਟੀਮ ਹੋਏਗੀ। ਆਹ ਚਾਰ ਦਿਨ ਪਹਿਲਾਂ ਪਿਛਲੇ ਸ਼ਨੀਵਾਰ ਦੀ ਗੱਲ ਹੈ, ਜਨਮ ਦਿਨ ਮਨਾਉਂਦੇ ਆ, ਤੇ ਉਹਦੇ ਬਾਅਦ ਆਹ ਦੇਖੋ ਵੀਡੀਓ ਜੀ। ਆਪਣੇ ਆਪ ਨੂੰ ਬੇਕਸੂਰ ਵੀ ਕਹਿੰਦਾ ਜੀ ਮੈਂ ਕੁਛ ਕੀਤਾ ਨਹੀਂ। ਮੈਡਮ ਕਹਿੰਦੀ ਹੈ ਜਿੱਦਾਂ ਵੀ ਬੇਕਸੂਰ ਹੈ ਜਾਂ ਇਹਦੇ ਨਾਲ ਦੇ ਸਾਥੀ ਕਹਿੰਦੇ ਆ, ਜੇ ਬੇਕਸੂਰ ਹੈ ਤੇ ਇਹਨੇ ਜ਼ਮਾਨਤ ਲਾਈ ਹੈ ਜੀ ਨੀਚੇ, ਸੈਸ਼ਨ ਤੋਂ ਰਿਜੈਕਟ ਹੈ, ਫਿਰ ਜ਼ਮਾਨਤ ਕਿਉਂ ਲਾ ਰਿਹਾ ਜੇ ਬੇਕਸੂਰ ਹੈ? ਹਾਈ ਕੋਰਟ ਇਹਨੇ ਲਾਈ ਹੈ ਜੀ, ਹਾਈ ਕੋਰਟ ਤੋਂ ਵੀ ਜ਼ਮਾਨਤ ਰਿਜੈਕਟ ਹੈ। ਇਹਦੇ 'ਚ ਉਹ ਬੰਦੇ ਵੀ ਨਾਲ ਹੈ ਜਿਨ੍ਹਾਂ ਨੇ ਕੁੜੀ ਨੂੰ ਘੇਰ ਕੇ ਧਮਕੀ ਵੀ ਦਿੱਤੀ ਹੈ। ਇਹ ਕੰਪਲੇਂਟ ਵੀ ਅੱਡ ਤੋਂ ਦਿੱਤੀ ਹੋਈ ਹੈ, ਇਹਦੇ 'ਚ ਕੋਈ ਕਾਰਵਾਈ ਨਹੀਂ ਹੋਈ। ਆਹ ਦਾਰੂ ਪੀ ਰਹੇ ਦੇਖੋ ਜੀ ਬੱਠੇ ਸ਼ਰੇਆਮ। ਆਹ ਗਾਣਾ ਸੁਣੋ ਜੀ ਇਹਨਾਂ ਦਾ, ਠੀਕ ਹੈ ਜੀ। ਤੇ ਇਹਨਾਂ ਦਾ ਹਾਂਜੀ ਹਾਂਜੀ ਉੱਧਰ ਦੇ ਰਹਿਣ ਵਾਲੇ, ਸਾਰੇ ਉੱਧਰ ਦੇ ਹੀ ਰਹਿਣ ਵਾਲੇ।
ਤੇ ਸਾਹਨੇਵਾਲ ਦੇ ਰਹਿਣ ਵਾਲੇ ਆ?
ਇਹਨਾਂ ਨੇ ਨਾਲ ਗੱਡੀ ਜਾ ਕੇ ਕੁੜੀ ਦੀ ਮਾਂ ਨੂੰ ਗਿੱਲ ਚੌਂਕ ਤੇ ਰੋਕਿਆ ਸੀਗਾ, ਉਹਦੀ ਵੀ ਕੰਪਲੇਂਟ ਪਾਈ ਹੋਈ ਹੈ, ਹਜੇ ਉਹਦੇ ਵੀ ਕੋਈ ਕਾਰਵਾਈ ਨਹੀਂ ਹੋਈ। ਕਾਰਵਾਈ ਇਹਨਾਂ ਨੇ ਕਰਨੀ ਹੈ, ਪਰ ਇਹ ਸਾਡੇ ਤੇ ਕਰਾਂਗੇ। ਇਹਨਾਂ ਨੇ ਸਾਡੇ ਤੇ ਕਰਦੇ ਨਹੀਂ ਕਾਰਵਾਈ, ਕੋਈ ਨਾ ਕੋਈ ਗੱਲ ਪਿੱਛੇ ਹਟ ਜੀ ਹੈ, ਕਿਉਂਕਿ ਇਹਨਾਂ ਨੂੰ ਪਤਾ ਨਹੀਂ ਹੁਣ ਪੈਸੇ ਆਏ ਹੈ ਕਿ ਪੋਲੀਟੀਸ਼ੀਅਨ ਪਾਵਰ ਹੈ ਕੀ ਹੈ, ਸਾਨੂੰ ਕੁਝ ਨਹੀਂ ਪਤਾ ਜੀ।
ਲੜਕੀ ਵਾਲੇ ਕਿੱਥੇ ਦੇ ਨੇ?
ਲੜਕੀ ਵਾਲੇ ਵੀ ਇੱਧਰ ਹੀ ਹੈ ਜੀ, ਲੋਕਲ ਮੇਰੇ ਘਰੇ, ਮੇਰੇ ਨਾਲ ਹੀ ਕਿਰਾਏ ਤੇ ਰਹਿੰਦੇ ਸੀ।
ਕਿਹੜੀ ਜਗ੍ਹਾ ਤੋਂ?
ਇਹ ਆਪਣਾ ਸ਼ਿਮਲਾਪੁਰੀ ਹੈ ਜੀ ਹੁਣ ਤਾਂ।
ਠੀਕ।
ਹਾਂਜੀ।
ਹਾਂ ਸਰ, ਕੀ ਕਹਿਣਾ ਚਾਹੋ ਜਿਹੜਾ ਕਿ ਅੱਜ ਦੇ
ਜਿੰਨੇ ਵੀ ਮੇਰੇ ਵੀਰ ਇਸ ਵੀਡੀਓ ਨੂੰ ਦੇਖ ਰਹੇ ਨੇ, ਸਾਰੇ ਵੀਰਾਂ ਤੇ ਵੀਰਾਂਗਣਾਂ ਨੂੰ ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
ਹਰ ਰੋਜ਼
ਪਿਛਲੇ ਦਿਨੀ ਪੰਜਾਬ ਦੀ ਰਾਜਨੀਤੀ 'ਚ ਕਿੱਕਲੀ ਬੜੀ ਪਈ ਸੀ। ਕਿੱਕਲੀ ਦਾ ਸ਼ਾਇਦ ਰਾਜਨੀਤਿਕ ਲੋਕਾਂ ਨੂੰ ਮਤਲਬ ਹੀ ਨਹੀਂ ਪਤਾ ਸੀਗਾ। ਕਿੱਕਲੀ ਸਾਡੀਆਂ ਨਾ ਧੀਆਂ ਉਸ ਵੇਲੇ ਪਾਉਂਦੀਆਂ ਜਦ ਬਹੁਤ ਖੁਸ਼ ਹੁੰਦਾ ਜਾਂ ਬਸੰਤ ਦੇ ਦਿਨ ਹੁੰਦੇ ਨੇ, ਤੇ ਉਹ ਮੇਰੀਆਂ ਧੀਆਂ ਇਕੱਠੀਆਂ ਹੋ ਕੇ ਨਾ ਜੀ ਉਹ ਕਿੱਕਲੀ ਕਰਦੀਆਂ ਹੈਗੀਆਂ ਜੀ। ਉਹ ਕਿੱਕਲੀ, ਇਹਨੂੰ ਇਸ ਲਈ ਕਿੱਕਲੀ ਕਹਿੰਦੇ ਆ। ਇਸ ਤੇਰਾਂ ਸਾਲ ਦੀ ਕਿੱਕਲੀ ਨੂੰ, ਕੁੜੀ ਨੂੰ ਕਿੱਕਲੀ ਪਾਉਣ ਦਾ ਮੌਕਾ ਨਹੀਂ ਮਿਲਿਆ, ਤੇ ਇਸ ਲਈ ਮਾਨ ਸਾਹਿਬ ਇਹ ਕਿੱਕਲੀ ਦੇ ਚਾਰ ਸ਼ਬਦ ਆਪ ਜੀ ਨੂੰ ਸਮਰਪਿਤ ਕਰਨ ਚੱਲਾਂ ਜੀ, ਤੇ ਆਪ ਜੀ ਦੀ ਆਮ ਆਦਮੀ ਪਾਰਟੀ ਨੂੰ ਸਮਰਪਿਤ ਕਰਨ ਚੱਲਾਂ। ਕਹਿੰਦੇ ਕਿੱਕਲੀ ਕਲੀਰ ਦੀ, ਪੱਗ ਮੇਰੇ ਵੀਰ ਦੀ, ਦੁਪੱਟਾ ਮੇਰੇ ਭਾਈ ਦਾ, ਫਿੱਟੇ ਮੂੰਹ ਮੈਂ ਕਹਿੰਦਾ ਇਹੋ ਜਿਹੇ ਬਦਲਾਅ ਨੂੰ ਲਿਆਈ ਦਾ। ਪੰਜਾਬ 'ਚ ਚਾਰ ਰਾਜਨੀਤਿਕ ਪਾਰਟੀਆਂ ਹੈਗੀਆਂ ਜੀ। ਦੇਸ਼ ਦੀ ਸਭ ਤੋਂ ਵੱਡੀ ਬੀਜੇਪੀ ਪਾਰਟੀ, ਜਿਹੜੇ ਕਹਿੰਦੇ ਜੀ ਅਠਾਰਾਂ ਕਰੋੜ ਸਾਡੇ ਕਾਰਿਆਕਰਤਾ ਨੇ ਦੇਸ਼ ਭਰ ਦੇ ਵਿੱਚ। ਮਾਨਯੋਗ ਮੋਦੀ ਸਾਹਿਬ, ਪ੍ਰਧਾਨ ਮੰਤਰੀ ਸਾਹਿਬ, ਨਾਰਾ ਆਪ ਦਿੰਦੇ ਹੋ ਜੀ, ਉਹ ਕਹਿੰਦੇ ਆ ਜੀ ਬੇਟੀ ਬਚਾਓ ਬੇਟੀ ਪੜਾਓ। ਤੁਸੀਂ ਨਾਰਾ ਦਿੱਲੀ ਤੋਂ ਦਿੰਦੇ ਹੋ, ਸਾਡੇ ਲੁਧਿਆਣੇ ਵਾਲੇ ਕਹਿੰਦੇ ਆ ਨਾਰਾ ਤਾਂ ਸਾਡੇ ਪ੍ਰਧਾਨ ਮੰਤਰੀ ਨੇ ਦੇਣਾ, ਅਸੀਂ ਕੀ ਲੈਣਾ ਦੇਣਾ। ਉਸ ਤੋਂ ਬਾਅਦ ਆ ਜਾਂਦੇ ਜੀ ਸਾਡੇ ਦੇਸ਼ ਦੇ ਯੁਵਰਾਜ ਜੀ। ਮਣੀਪੁਰ ਧੀ ਦੇ ਨਾਲ ਮਾੜਾ ਹੁੰਦਾ, ਮਣੀਪੁਰ ਜਾ ਬੈਠਦੇ ਨੇ ਜੀ। ਯੂਪੀ 'ਚ ਮਾੜਾ ਹੁੰਦਾ, ਯੂਪੀ 'ਚ ਬੈਠ ਜਾਂਦੇ ਨੇ ਜੀ। ਕਰਨਾਟਕਾ 'ਚ ਧੀ 'ਚ ਮਾੜਾ ਹੁੰਦਾ, ਬੀਜੇਪੀ ਵਾਲੇ ਜਾ ਕੇ ਬੈਠ ਜਾਂਦੇ ਨੇ ਜੀ। ਉਹ ਰਜਿਸਟਰਡ ਬੁਲਟ ਪ੍ਰੂਫ ਬੇਸ਼ਰਮੋ, ਆ ਲੁਧਿਆਣੇ ਦੀ ਧੀ ਲੁਧਿਆਣੇ 'ਚ ਹੀ ਰਹਿੰਦੀ ਹੈ। ਤੁਸੀਂ ਇੱਥੋਂ ਵੀ ਮੇਰਾ ਖਿਆਲ ਲੱਗਦਾ ਲੋਕ ਸਭਾ ਦੇ ਇਲੈਕਸ਼ਨ ਤੇ ਮੇਰਾ ਖਿਆਲ ਵਿਧਾਨ ਸਭਾ ਦੇ ਇਲੈਕਸ਼ਨ ਲੜਦੇ ਹੋ। ਇੱਕ ਵਾਰੀ ਜਿਹੜਾ ਕਹਿੰਦਾ ਬੈਠ ਕੇ ਸੋਚਿਓ, ਕਿੰਨੀ ਸ਼ਰਮ ਦੀ ਗੱਲ ਹੈ। ਸੈਂਟਰ ਮਿਨਿਸਟਰ ਹੈ ਰਵਨੀਤ ਬਿੱਟੂ ਲੁਧਿਆਣੇ ਤੋਂ। ਕੱਲ੍ਹ ਨਾ ਇੱਕ ਮਾੜਾ ਜਿਹਾ ਇੰਸੀਡੈਂਟ ਹੋਇਆ, ਮੈਂ ਹੁਣ ਇਸ ਲਈ ਮਾੜਾ ਜਿਹਾ ਇੰਸੀਡੈਂਟ ਕਿਹਾ ਕਿਉਂਕਿ ਕੁੜੀ ਦਾ ਜਿਹੜਾ ਇੰਸੀਡੈਂਟ ਹੈ ਬਹੁਤ ਵੱਡਾ ਇੰਸੀਡੈਂਟ ਹੈ। ਕੱਲ੍ਹ ਜਿਹੜਾ ਇੰਸੀਡੈਂਟ ਹੋਇਆ, ਇੱਕ ਸ਼ਿਵ ਸੈਨਾ ਦੇ ਲੀਡਰ ਤੇ ਨਾ ਜੀ ਹਮਲਾ ਹੋਇਆ। ਹਿੰਦੂਤਵ ਨਾ ਜੀ ਜਗ ਜਗ ਕੇ ਆਉਂਦਾ ਇਹਨਾਂ ਦਾ ਜੀ। ਫਿਰ ਕਹਿੰਦੇ ਆ ਜੀ ਇਹ ਕਿ ਜੀ ਸਾਡੇ ਹਿੰਦੂ ਨਾਲ ਧੱਕਾ ਹੋ ਗਿਆ। ਫਿਰ ਉਹ ਤੁਹਾਡੀ ਗੰਦੀ ਸੋਚ ਦਾ, ਇਹ ਧੀ ਵੀ ਹਿੰਦੂ ਹੀ ਹੈਗੀ ਆ। ਜਿਹੜੀ ਇਸ ਧੀ ਦੇ ਨਾਲ ਹੋਇਆ ਨਾ ਜੀ, ਇੱਕ ਮਾੜਾ ਨਹੀਂ ਹੋਇਆ, ਦੋ ਮਾੜੇ ਹੋਏ। ਇੱਕ ਕੁੜੀ ਦੇ ਨਾਲ ਜਿਹੜਾ ਨੇ ਚਾਰ ਆਰੋਪੀਆਂ ਨੇ ਦੁਸ਼ਕਰਮ ਕੀਤਾ, ਉਹ ਤਾਂ ਮਾੜਾ ਕੀਤਾ ਹੀ ਕੀਤਾ। ਜਿਹੜੀ ਧੀ ਜੰਮੀ ਤੇ ਮਰੀ, ਉਹਦੇ ਲੜਾਈ ਕੌਣ ਲੜੂਗਾ? ਹੁਣ ਮੈਂ ਇਹ ਚਾਰ ਰਾਜਨੀਤਿਕ ਪਾਰਟੀਆਂ ਕੋਲੋਂ ਮੈਂ ਪੁੱਛੂੰਗਾ। ਇੱਕ ਕਿੱਕਲੀ ਇੱਕ ਫਿਰ ਮੈਂ ਪਾਉਣਾ ਚਾਹੁੰਦਾ, ਸਰਦਾਰ ਨਾ ਸਾਡੇ ਪੰਜਾਬ ਦੇ ਪ੍ਰਧਾਨ ਨੇ ਕਾਂਗਰਸ ਦੇ, ਮੁੱਛ ਨੂੰ ਬੜਾ ਵੱਟ ਦਿੰਦੇ ਹੁੰਦੇ ਆ। ਕਹਿੰਦੇ ਕਿੱਕਲੀ ਕਲੀਰ ਦੀ, ਪੱਗ ਮੇਰੇ ਵੀਰ ਦੀ, ਦੁਪੱਟਾ ਮੇਰੇ ਭਾਈ ਦਾ। ਕਾਂਗਰਸ ਦੇ ਪੰਜਾਬ ਪ੍ਰਧਾਨ ਜੀ, ਕਿਸੇ ਵਿਸ਼ੇਸ਼ ਸਮੁਦਾਇ ਲਈ ਨਹੀਂ ਮੁੱਛ ਨੂੰ ਵੱਟ ਦੇਈਦਾ।
ਇਹ ਜਿਹੜੀ ਧੀਆਂ ਹੁੰਦੀਆਂ ਹੈਗੀਆਂ ਨਾ ਜੀ, ਇਹ ਸਭ ਦੀਆਂ ਸਾਂਝੀਆਂ ਹੁੰਦੀਆਂ ਹੈਗੀਆਂ ਜੀ। ਜੇ ਤੁਹਾਨੂੰ ਲੱਗਦਾ ਨਾ ਜੀ ਇੱਕ ਸਮੁਦਾਇ ਵਿਸ਼ੇਸ਼ ਹੀ ਪੰਜਾਬ 'ਚ ਰਾਜ ਕਰੇਗਾ, ਤੁਹਾਡੀ ਇਹ ਸੋਚ ਨੂੰ ਨਾ ਬਹੁਤ ਜਲਦੀ ਧੱਕਾ ਮਿਲੇਗਾ। ਇਹ ਮੈਂ ਤੁਹਾਨੂੰ ਇਸ ਵੀਡੀਓ ਦੇ ਮਾਧਿਅਮ ਤੋਂ ਕਹਿ ਦੇਣਾ ਚਾਹੁੰਦਾ ਹੈਗਾ। ਤੁਸੀਂ ਦੇਖੋ ਨਾ ਜੀ, ਇਹ ਬੁਲਟ ਪ੍ਰੂਫ ਰਜਿਸਟਰਡ ਜਿੰਨੀਆਂ ਵੀ ਪਾਰਟੀਆਂ ਹੈਗੀਆਂ ਜੀ, ਇਹਨਾਂ ਦੇ ਕਾਰਿਆਕਰਤਾ ਇਹਨਾਂ ਦੀਆਂ, ਤੁਸੀਂ ਦੇਖੋ ਇਹਨਾਂ ਦੀਆਂ ਲੇਡੀਆਂ ਕਿੰਨੀਆਂ ਸੱਜ ਧੱਜ ਕੇ ਬੈਠਦੀਆਂ ਜੀ ਉਹਦੇ ਤੇ ਜਾ ਕੇ ਮੀਡੀਆ ਤੇ, ਜਦ ਕੋਈ ਤਿਉਹਾਰ ਹੁੰਦਾ, ਜਦ ਕੋਈ ਹੁੰਦਾ। ਮਣੀਪੁਰ ਤਕਲੀਫ ਹੋਈ ਸੀਗੀ ਕੁੜੀ ਨੂੰ, ਧੀ ਨੂੰ ਸਾਡੀ ਨੂੰ, ਉਹ ਵੀ ਮੇਰੀ ਧੀ ਸੀਗੀ। ਕੈਂਡਲ ਨਾ ਜੀ ਲੁਧਿਆਣੇ ਜਗਦੀਆਂ ਸੀਗੀਆਂ ਜੀ, ਤੇ ਹੁਣ ਲੁਧਿਆਣੇ ਤਕਲੀਫ ਹੈ ਕੁੜੀ ਨੂੰ, ਨਾ ਕੈਂਡਲ ਕਿੱਥੇ ਜਗਦੀਆਂ ਜੀ? ਇਹ ਤੁਹਾਡੀ ਗੰਦੀ ਸੋਚ ਦਾ ਨਜ਼ਾਰਾ, ਜਿਹਨੂੰ ਲੋਕੀ ਕਦੀ ਨਾ ਕਦੀ ਜ਼ਰੂਰ ਤੁਹਾਨੂੰ ਕੀ ਕਹਿੰਦੇ ਇਹਦਾ ਜਵਾਬ ਦੇਣਗੇ। ਮੇਰਾ ਆਪ ਜੀ ਦੇ ਮੀਡੀਆ ਤੋਂ ਲੁਧਿਆਣੇ ਦੀ ਪੁਲਿਸ ਨੂੰ ਬੇਨਤੀ, ਅਕਸ ਖਰਾਬ ਕਰਨਾ, ਅਕਸ ਬਣਾਉਣਾ ਤੁਹਾਡੇ ਹੱਥ ਹੈਗਾ ਜੀ। ਅਗਰ ਆਪ ਜੀ ਨੂੰ ਲੱਗਦਾ ਕਿ ਇਸ ਧੀ ਦੇ ਲਈ ਇਨਸਾਫ ਦੇ ਲਈ ਅਸੀਂ ਜਿਹੜਾ ਨਾਅਰਾ ਲਾਉਂਦੇ ਹਾਂ, ਤੇ ਦੋ ਜਿੰਨੇ ਵੀ ਆਰੋਪੀ ਹੈਗੇ ਆ ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ, ਤਾਂ ਕਿ ਲੋਕਾਂ ਦਾ ਜਿਹੜਾ ਵਿਸ਼ਵਾਸ ਹੈਗਾ ਉਹ ਮਤਲਬ ਕਿ ਪੁਲਿਸ ਦੇ ਵਿੱਚ ਬਣੇ। ਵਰਨਾ ਕੀ ਵਿਸ਼ਵਾਸ ਹੈਗਾ ਪੁਲਿਸ ਨੂੰ ਵੀ ਪਤਾ ਤੇ ਮੀਡੀਆ ਵਾਲਿਆਂ ਨੂੰ ਪਤਾ। ਸਾਰੇ ਵੀਰਾਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ।
ਸਰ, ਇੱਕ ਤੁਹਾਡੇ ਕੋਲੇ ਕੰਗਣਵਾਲ ਦਾ ਇੱਕ ਮਸਲਾ ਤਾਂ ਕੋਈ ਲੜਕੀ ਦਾ ਆਇਆ ਸੀ, ਜਿਹੜੀ ਲੜਕੀ ਦਾ ਤਕਰੀਬਨ ਮਾਰ ਦਿੱਤੀ ਗਈ ਸੀਗੀ, ਹਾਂ, ਔਰ ਪੇ- ਪੇਟ ਦੇ ਵਿੱਚ ਹੀ, ਔਰ ਬ- ਬਲਾਤਕਾਰ ਵੀ ਹੋਇਆ ਸੀ ਤੇਰਾਂ ਸਾਲ ਦੀ ਲੜਕੀ ਦਾ।
ਹਾਂ। ਹਾਂਜੀ ਹਾਂਜੀ।
ਉਹ ਮਸਲੇ 'ਚ ਸਰ ਕੀ ਬਣਿਆ ਉਹਨਾਂ ਦਾ? ਤਕਰੀਬਨ ਉਹ ਪੀੜਤ ਪਰਿਵਾਰ ਸਾਡੇ ਕੋਲ ਆਇਆ ਸੀਗਾ, ਪੀੜਤ ਪਰਿਵਾਰ ਸਾਡੇ ਕੋਲ ਆਇਆ ਸੀ, ਕੀ ਬਣਿਆ ਉਹਦਾ?
ਦੋ ਬੰਦੇ ਜੇਲ੍ਹ 'ਚ ਆ।
ਹਾਂਜੀ।
ਚਲਾਨ ਦੇ ਦਿੱਤਾ ਉਹਨਾਂ ਦਾ, ਇੱਕ ਦੀ ਇਨਕੁਆਇਰੀ ਚੱਲਦੀ।
ਇੱਕ ਦੀ ਇਨਕੁਆਇਰੀ ਚੱਲਦੀ ਪਈ ਆ।
ਹਾਂਜੀ।
ਅੱਛਾ, ਜਾਣੀ ਇਹਨੂੰ ਜਾਣੀ ਕਿ ਸਰ ਵੀ ਇਹ ਉਹ ਜਾਣੀ ਉਹ ਕਹਿ ਰਹੇ ਕਿ ਸਾਨੂੰ ਪੂਰਾ ਪ੍ਰੋਪਰ ਇਨਸਾਫ ਨਹੀਂ ਜੀ ਮਿਲਿਆ ਕਿ ਸਾਨੂੰ ਹਜੇ ਤੱਕ ਤਕਰੀਬਨ ਕੀ ਚੱਕਰ ਹੈ ਸਰ?
ਇਨਸਾਫ ਤਾਂ ਮਿਲੂਗਾ, ਹੁਣ ਕੋਰਟ ਤੋਂ ਸਜ਼ਾ ਹੋਊਗੀ।
ਸਰ, ਜਿਹੜਾ ਦੂਜਾ ਗੌਰਵ ਜਿਹੜਾ ਦੋਸ਼ੀ ਆ, ਕਹਿੰਦੇ ਉਹ ਫੜਿਆ ਗਿਆ ਸਰ ਕਿ ਨਹੀਂ ਫੜਿਆ ਗਿਆ?
ਜੇ ਉਹਦੀ ਇਨਕੁਆਇਰੀ ਚੱਲਦੀ ਹੈ।
ਅੱਛਾ, ਉਹਦੀ ਇਨਕੁਆਇਰੀ ਚੱਲਦੀ ਪਈ ਆ।
ਹਾਂਜੀ।
ਹਾਂਜੀ ਸਰ, ਉਹ ਸਰ ਉਹ ਕਦੋਂ ਕੁ ਫੜਿਆ ਜਾਏਗਾ, ਕਦੋਂ ਕੁ ਤੱਕ ਅਰੈਸਟ ਹੋ ਜਾਏਗਾ ਸਰ?
ਇਨਕੁਆਇਰੀ ਜਦੋਂ ਖਤਮ ਹੋ ਗਈ।
ਅੱਛਾ, ਇਨਕੁਆਇਰੀ ਖਤਮ ਹੋ ਗਈ।
ਹਾਂਜੀ।
ਚਲੋ ਠੀਕ ਹੈ ਸਰ, ਠੀਕ ਹੈ।